ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਾਰੇ ਵੀ ਠੀਕ ਠਾਕ ਹੋ? ਜਿਵੇਂ ਕਿ ਸਾਰੇ ਗਰੁੱਪ ਵਾਲਿਆਂ ਨੂੰ ਤੇ ਹੋਰ ਸਮਾਜ ਵਾਲੇ ਵੀਰਾਂ ਨੂੰ ਪਤਾ ਹੀ ਆ ਕਿ ਅੱਜ 2 ਤਰੀਕ, ਤੀਜਾ ਮਹੀਨਾ 2024, ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਸੀ ਵੀ ਇੱਕ ਨਵੇਂ ਤਰੀਕੇ ਦੇ ਵਿਆਹ ਦੀ ਆਰੰਭਤਾ ਕਰਾਂਗੇ ਆਪਾਂ, ਲੜਕੇ ਦੇ ਵਿਆਹ ਦੀ, ਮਨਦੀਪ ਸਿੰਘ ਖਾਲਸਾ ਜੀ ਦੇ ਲੜਕੀ ਦੇ ਵਿਆਹ ਦਾ ਕਾਰਜ ਆ ਅੱਜ। ਤੇ ਉਸ ਪ੍ਰਤੀ ਅੱਜ ਦਾ ਜਿਹੜਾ ਇਹ ਗੁਰਦੁਆਰਾ ਸਾਹਿਬ ਹੀ ਸਾਰਾ ਪ੍ਰੋਗਰਾਮ ਆ, ਬਰਾਤ ਇੱਥੇ ਹੀ ਆਏਗੀ, ਠੀਕ ਹੈ ਨਹੀਂ ਜੀ? ਤੇ ਆਪਾਂ ਤੁਹਾਨੂੰ ਸਾਰੇ ਵਿਆਹ ਦਿਖਾਵਾਂਗੇ, ਹਨਾ। ਤੇ ਤੁਸੀਂ ਦੱਸਣਾ ਵੀ ਆ ਵੀ ਇਹ ਜਿਹੜਾ ਆਪਾਂ ਸਿਸਟਮ ਸ਼ੁਰੂ ਕੀਤਾ ਆ, ਗਲਤ ਆ ਜਾਂ ਸਹੀ ਆ। ਅੱਜ ਹੀ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਊਗਾ, ਠੀਕ ਹੈ ਨਹੀਂ ਜੀ? ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਣਾ ਆ, ਉਸ ਤੋਂ ਬਾਅਦ ਬਰਾਤ ਆਏਗੀ, ਹਨਾ। ਤੇ ਉਸ ਤੋਂ ਬਾਅਦ ਲਾਵਾਂ ਤੇ ਗੁਰੂ ਘਰ ਹੀ ਜਿਹੜਾ ਆ, ਮਤਲਬ ਕਿ ਲੰਗਰ ਦਾ ਸਾਰਾ ਸਿਸਟਮ ਆ, ਕੋਈ ਪੈਲਸ ਨਹੀਂ, ਕੋਈ ਕੁਛ ਨਹੀਂ। ਤੇ ਤੁਹਾਨੂੰ ਸਾਰਾ ਵਿਆਹ ਦਿਖਾਉਂਦੇ ਆ, ਠੀਕ ਹੈ ਨਹੀਂ ਜੀ?
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਪਾਲਿਆ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ ਰਾਮ। ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨ ਪਾਰਾਵਾਰ। ਕਿਰਪਾ ਕਰਕੇ ਬਖਸ਼ ਲੇਹੁ, ਹਮ ਪਾਪੀ ਬੜ ਗੁਨਹਗਾਰ। ਸੱਜਣ ਸੱਚਾ ਪਾਤਸ਼ਾਹ, ਸ੍ਰੀ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ। ਬੰਧ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਨ ਮਿਟਾਵੋ। ਸਿਮਰੋ ਜਾਸ ਬਿਸੰਭਰੀ ਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧਾਕਰ, ਕੀਨੇ ਰਾਮ ਨਾਮ ਏਕ ਆਖਰ। ਕਿਲ ਕਾ ਇਕ ਜੀਅ ਵਸਾਵੈ, ਤਾ ਕੀ ਮਹਿਮਾ ਕਹੀ ਨ ਆਵੈ। ਕਾਕੀ ਏਕੈ ਦਰਸ ਤੁਹਾਰੋ, ਨਾਨਕ ਪੁੰਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਜ ਜਨਾ ਕੈ ਮਨ ਵਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਨਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਨ ਕਛੁ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨੰਦ ਨ ਜਾਗੈ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰਿ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਪ ਬੁੱਧ। ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਇ ਸੋ ਭਲਾ, ਪ੍ਰਭ ਕੈ ਸਿਮਰਨ ਸੁਫਲ ਭਲਾ।
ਫਿਰ ਉਸ ਤੋਂ ਬਾਅਦ ਪਿੰਡ ਦਾ ਤੇ ਬਰਾਤ ਦਾ ਲੰਗਰ ਇਕੱਠਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਬਣ ਰਿਹਾ, ਤੁਸੀਂ ਦੇਖ ਰਹੇ ਹੋ। ਹਾਂਜੀ ਹਾਂਜੀ, ਲੰਗਰ 'ਚ ਇੱਦਾਂ ਚੱਲ ਰਿਹਾ, ਗੁਰਦੁਆਰਾ ਸਾਹਿਬ ਹੀ ਸਾਰਾ ਪ੍ਰੋਗਰਾਮ ਆ। ਹਾਂਜੀ।
ਸੇਵਾ ਕਰਾਈਏ
ਆਪਣੀ। ਤੈਨੂੰ ਬਚ ਗਿਆ ਅੱਜ ਤੂੰ।
ਲੈ, ਮੈਂ ਪਾਤੀਆਂ, ਮੈਂ ਦੂਜੇ ਪਾਸੇ ਪਾਤੀਆਂ, ਤੁਸੀਂ ਚੈੱਕ ਨਹੀਂ ਕੀਤੀਆਂ ਹਾਲੇ ਤਾਈਂ। ਚੈੱਕ ਕਰੋ।
ਫਿਰ ਬਰਾਤ ਪਹੁੰਚ ਗਈ ਜੀ ਗੁਰਦੁਆਰਾ ਸਾਹਿਬ। ਮਿੰਟੋ ਮਿੰਟ ਹੀ ਦੌੜ ਲੱਗ ਗਈ, ਪਹੁੰਚੋ, ਪਹੁੰਚੋ, ਗੇਟ ਤੇ ਪਹੁੰਚੋ ਸਾਰੇ ਜਾਣੇ, ਬਰਾਤ ਆ ਗਈ, ਬਰਾਤ ਆ ਗਈ। ਖਾਲਸਾ ਜੀ ਨਹੀਂ ਲੱਭ ਰਹੇ, ਖਾਲਸਾ ਜੀ ਨੂੰ ਲੱਭ ਕੇ ਲਿਆਂਦੇ। ਮੈਂ ਕਿਹਾ ਆ ਜਾਓ ਛੇਤੀ ਜਲਦੀ ਵੀ ਬਰਾਤ ਆ ਗਈ ਆ, ਹੈ ਕਿ ਨਹੀਂ? ਫਿਰ ਐਡਜਸਟਮੈਂਟ ਕਰਦੇ ਆ, ਸੁੱਖਾ ਪ੍ਰਧਾਨ ਜੀ ਸਾਹਮਣੇ ਖੜ੍ਹੇ, ਕਹਿੰਦੇ ਗੱਡੀ ਅਗਲੇ ਪਾਸੇ ਖੜ੍ਹੀ ਕਰੋ, ਉੱਥੇ ਸਹੀ ਰਹੂਗਾ ਕੰਮ ਸਾਰਾ। ਗੱਡੀ ਉਹ ਅੱਗੇ ਲਾ ਦਿੱਤੀ। ਫਿਰ ਗੱਡੀ ਲਾਉਣ ਤੋਂ ਬਾਅਦ ਫਿਰ ਸਾਰੇ ਇਕੱਠੇ ਹੋ ਗਏ, ਹੈ ਨਾ, ਵੀ ਬਹਿਰਿਆਂ ਨੇ ਵੀ ਠੰਡਾ ਠੁੰਡਾ ਪਿਲਾਇਆ ਬਰਾਤ ਨੂੰ ਸਾਰੀ ਨੂੰ। ਤੇ ਫਿਰ ਤੁਹਾਨੂੰ ਸਾਡੇ ਕੁਲਦੀਪ ਸਿੰਘ ਕਠਾਰ ਸੇਵਾਦਾਰ ਬ੍ਰਦਰ ਗਰੁੱਪ ਹੁਸ਼ਿਆਰਪੁਰ ਵੀ ਪਹੁੰਚ ਗਏ, ਹੱਥ ਚੱਕ ਕੇ ਦਿੱਤੀ ਸਲਾਮੀ, ਵਾਕਈ ਵੀਰੋ ਮੈਂ ਪਹੁੰਚ ਗਿਆ ਆ। ਤੇ ਬਾਕੀ ਆ ਨੌਜਵਾਨ ਮੁੰਡੇ ਇਹ ਬਾਹਰ ਘੁੰਮ ਰਹੇ ਸੀ ਗੁਰਦੁਆਰਾ ਸਾਹਿਬ ਦੇ। ਸਾਰਿਆਂ ਨੇ ਫਿਰ ਹੌਲੀ ਹੌਲੀ ਤਿਆਰੀਆਂ ਕੀਤੀਆਂ ਵੀ ਭਾਈ ਜਲਦੀ ਤੋਂ ਜਲਦੀ ਬਾਕੀ ਵੀ ਆਪਣੇ ਬੰਦੇ ਇਕੱਠੇ ਕੀਤੇ ਜਾਣ, ਹੈ ਨਾ। ਅੰਦਰ ਲਾਵਾਂ ਦੀ ਤਿਆਰੀ ਸ਼ੁਰੂ ਹੋ ਗਈ ਤੇ ਦੇਖੋ ਸਾਰੀ ਸੰਗਤ ਬੈਠੀ ਹੋਈ ਆ ਦਰਬਾਰ ਦੇ ਅੰਦਰ। ਅੱਗੇ ਫਿਰ ਲਾਵਾਂ ਦਾ ਸਾਰਾ ਹੀ ਜਿਹੜਾ ਆ ਇੱਕ ਹੋਇਆ ਜੀ ਆਰੰਭਤਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਹੈ ਕਿ ਨਹੀਂ ਜੀ। ਸਾਰਾ ਸਿਸਟਮ ਦੇਖੋ ਕਿੰਨੀ ਸੰਗਤ ਲਾਵਾਂ 'ਚ ਬੈਠੀ ਆ। ਜੇਕਰ ਆਪਾਂ ਪੈਲਸ 'ਚ ਵਿਆਹ ਰੱਖੀਏ ਤਾਂ ਲਾਵਾਂ 'ਚ 20-20 ਬੰਦੇ ਹੀ ਰਹਿ ਜਾਂਦੇ, 20 ਉੱਧਰਲੇ, 20 ਇੱਧਰਲੇ। ਤੇ ਇੱਥੇ ਗੁਰਦੁਆਰਾ ਸਾਹਿਬ ਪੂਰੀ ਸੰਗਤ ਬੈਠੀ ਹੋਈ ਆ। ਇਹੀ ਫਰਕ ਹੁੰਦਾ ਗੁਰਦੁਆਰਾ ਸਾਹਿਬ ਵਿਆਹ ਕਰਨ ਦਾ ਵੀ ਦੇਖੋ ਸਾਰੀ ਸੰਗਤ ਐਨ ਲਾਵਾਂ ਦੇ ਵਿੱਚ ਮਹਾਰਾਜ ਦੇ ਸਰੂਪ ਦੇ ਮੂਹਰੇ ਹਾਜ਼ਰ ਹੁੰਦੀ ਹੈ ਨਾ। ਤੇ ਦੇਖੋ ਮੁੰਡੇ ਵਾਲੇ ਵੀ ਸਾਰੇ ਬੈਠੇ ਹੋਏ ਆ ਤੇ ਸਾਰੇ ਕੁੜੀ ਵਾਲੇ ਵੀ ਬੈਠੇ ਹੋਏ ਆ। ਮਤਲਬ ਕਿ ਦਰਬਾਰ ਪੂਰਾ ਸੰਗਤ ਦੇ ਨਾਲ ਐਨ ਭਰਿਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਫਿਰ ਲਾਵਾਂ ਦੀ ਰਸਮ ਜਿਹੜੀ ਆ ਉਹ ਪੂਰੀ ਹੋਈ ਹੈ ਨਾ, ਲਾਵਾਂ ਹੋਈਆਂ ਤੇ ਲਾਵਾਂ ਦਾ ਪ੍ਰੋਗਰਾਮ ਚੱਲਦਿਆਂ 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 ਹੈ ਨਾ, ਤੇ ਟਾਈਮ ਦੁਪਹਿਰ ਹੋ ਚੁੱਕੀ ਸੀਗੀ ਹੈ ਨਾ। ਤੇ ਉਸ ਤੋਂ ਬਾਅਦ ਫਿਰ ਸੰਗਤ ਜਿਹੜੀ ਆ ਸਾਰੀ, ਉਹਨੇ ਵੀ ਲੰਗਰ ਛਕਣਾ ਸੀਗਾ, ਮਤਲਬ ਜਿੰਨੇ ਬਰਾਤੀਏ ਆ, ਕੁੜੀ ਵਾਲੇ ਆ, ਹੈ ਨਾ। ਤੇ ਲਾਵਾਂ ਫਿਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ, ਲਾਵਾਂ ਦਾ ਰਸਮ ਪੂਰੀ ਹੋਈ ਹੈ ਨਾ। ਤੇ ਫਿਰ ਆਪਾਂ ਬੈਠੇ ਸੀਗੇ ਸਾਰੇ ਜਾਣੇ ਹੀ, ਸਾਰੇ ਹੀ ਲਾਵਾਂ ਦੇ ਵਿੱਚ ਹਾਜ਼ਰ ਸੀਗੇ। ਤੇ ਲਾਵਾਂ ਦੀ ਵੀਡੀਓ ਇਹਦੇ 'ਚ ਨਹੀਂ, ਫਿਰ ਵੀਡੀਓ ਬਹੁਤ ਵੱਡੀ ਹੋ ਜਾਣੀ। ਲਾਵਾਂ ਲਈ ਆਪਾਂ ਅਲੱਗ ਵੀਡੀਓ ਪਾਵਾਂਗੇ ਪੂਰੀ ਲਾਵਾਂ ਦੀ ਜਿਹੜੀ ਆ। ਤੇ ਉਸ ਤੋਂ ਬਾਅਦ ਬਾਬਾ ਜੀ ਨੇ ਵੀ ਪਾਠ ਕੀਤਾ ਹੈ ਨਾ। ਤੇ ਪਾਠ ਹੋਣ ਤੋਂ ਬਾਅਦ ਫਿਰ ਲਾਵਾਂ ਦਾ ਸਾਰਾ ਪ੍ਰੋਗਰਾਮ, ਉਸ ਤੋਂ ਬਾਅਦ ਫਿਰ ਜਿਹੜਾ ਆ ਤੁਹਾਨੂੰ ਦਿਖਾਉਂਦੇ ਆ ਵੀ ਲੰਗਰ ਸ਼ੁਰੂ ਹੋ ਗਿਆ ਦੁਬਾਰਾ ਦੁਪਹਿਰ ਦਾ।
ਆਪਾਂ ਬੰਦੇ ਫਿਰ ਵਿੱਚ ਸ਼ੂਟ ਕਰ ਲਈਏ ਨਾ। ਇੱਧਰ ਦੇਖੋ ਸੁੱਖਾ ਜੀ।
ਆਹ ਦੇਖੋ, ਇਹ ਮੁੰਡੇ ਨਹੀਂ ਸੁਧਰਦੇ, ਇੱਧਰ ਘੁੰਮ ਰਹੇ ਆ। ਹਰਮਨ ਬਰਾੜ ਉਹਦਾ ਕੈਮਰਾਮੈਨ ਆ, ਤੂੰ ਮੈਨੂੰ ਬੰਦਾ ਨਹੀਂ ਲੱਭਣ ਡਿਆ। ਚੱਲ ਅੰਦਰ ਮੇਰੇ ਨਾਲ ਸ਼ੂਟ ਕਰਾ ਨਾਲ ਹੋ ਕੇ। ਕੀ ਦੱਸਾਂ, ਕੀ ਕਰਾਂਗੇ ਦੱਸੋ। ਦੇਖੋ, ਦੇਖੋ, ਹੱਸਦੀ ਨੇ ਦਿਲ ਮੰਗਿਆ, ਮੁੰਡਾ ਜਾਨ ਦੇਣ ਤੱਕ ਜਾਵੇ। ਚੱਲ ਆ।
ਲਾਵਾਂ ਤੋਂ ਉਪਰੰਤ ਫਿਰ ਲੰਗਰ ਸ਼ੁਰੂ ਹੋ ਗਿਆ ਜੀ। ਅਤੇ ਇਹਦੇ ਵਿੱਚ ਇੱਕ ਚੀਜ਼ ਰਹਿ ਗਈ ਵੀ ਲੰਗਰ ਇਸ ਵਾਰੀ ਆਪਾਂ ਨਹੀਂ ਕਰ ਸਕੇ ਗੁਰਦੁਆਰੇ ਦੇ ਹਿਸਾਬ ਨਾਲ ਥੱਲੇ ਬਿਠਾ ਕੇ, ਇਹ ਸਟੈਂਡਿੰਗ ਹੀ ਛਕਾਉਣਾ ਪਿਆ। ਕੁਛ ਕੁ ਐਮਰਜੈਂਸੀਆਂ, ਕੁਛ ਕੁ ਮਜਬੂਰੀਆਂ ਸੀਗੀਆਂ, ਪਰ ਅਗਲੀ ਵਾਰੀ ਵਾਹਿਗੁਰੂ ਮੌਕਾ ਦੇਵੇ ਤਾਂ ਆਪਾਂ ਲੰਗਰ ਵੀ ਥੱਲੇ ਬਿਠਾ ਕੇ ਸੰਗਤ 'ਚ ਹੀ ਛਕਾਵਾਂਗੇ, ਕਿਉਂਕਿ ਇਹ ਵੀ ਖਰਚਾ ਆਪਾਂ ਬਚਾਉਣਾ ਹੈ ਨਾ। ਅਤੇ ਇਹਦੇ ਲਈ ਭਾਵੇਂ ਸਾਨੂੰ ਦੋ ਚਾਰ ਸੇਵਾਦਾਰ ਜਿੱਦਾਂ ਮਰਜ਼ੀ ਵੀ ਕਰਨੇ ਪੈਣ, ਇਹ ਵੀ ਥੱਲੇ ਛਕਾਇਆ ਜਾਊਗਾ, ਹੈ ਨਾ। ਅਤੇ ਇਹ ਜਿਹੜੀਆਂ ਚੀਜ਼ਾਂ ਆਪਾਂ ਤਾਂ ਹੀ ਕਰ ਰਹੇ ਵੀ ਕੁੜੀਆਂ ਦੇ ਵਿਆਹ ਸੌਖੇ ਹੋ ਸਕਣ, ਹੈ ਨਾ। ਬਾਕੀ ਸਾਡੇ ਜਿੰਨੀ ਸੰਗਤ ਆਈ ਸੀਗੀ, ਕਿਸੇ ਨੇ ਵੀ ਇਸ ਚੀਜ਼ ਨੂੰ ਸਾਨੂੰ ਗਲਤ ਨਹੀਂ ਕਿਹਾ ਵੀ ਹਾਂ ਭਾਈ ਤੁਸੀਂ ਗੁਰਦੁਆਰਾ ਸਾਹਿਬ ਕਰ ਰਹੇ ਤਾਂ ਗਲਤ ਆ, ਹੈ ਨਾ। ਜੇ ਸਾਡੇ ਹੋਰ ਸੱਜਣ ਮਿੱਤਰ ਬ੍ਰਦਰ ਗਰੁੱਪ ਦੇ ਸਾਰੇ ਵੀਰ ਪਹੁੰਚੇ ਹੋਏ ਸੀਗੇ, ਕਈ ਵੀਰਾਂ ਤੋਂ ਨਹੀਂ ਪਹੁੰਚਿਆ ਗਿਆ ਮੌਸਮ ਖਰਾਬ ਕਰਕੇ। ਸਾਡੇ ਸ਼ਹਿਰੋਂ ਸੁੱਖਾ ਜੀ, ਬਿਲਡਿੰਗ ਵਾਲੇ ਬਾਈ ਜੀ, ਹਰਦੀਪ ਬਾਈ ਨਾਲ ਬ੍ਰਦਰ ਉਹਨਾਂ ਦੇ, ਹੈ ਨਾ, ਸਾਰੇ ਆਏ ਹੋਏ ਸੀਗੇ। ਇਹ ਕੰਮ ਕਰਨ ਦਾ ਸਾਡਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਯਾਰ ਜੇ ਕੋਈ ਕੁੜੀ ਦਾ ਵਿਆਹ ਕਰਦਾ ਤਾਂ ਉਹ ਸੌਖਾ ਵਿਆਹ ਕਰ ਸਕੇ। ਇਹ ਨਹੀਂ ਉਹ ਵੀ ਵਿਆਹ ਕਰਨਾ ਤਾਂ ਅਗਲਾ ਟੈਨਸ਼ਨ 'ਚ ਸਦਾਈ ਹੋ ਜਾਏ ਵੀ ਭਾਈ ਮੈਂ ਵਿਆਹ ਕਰੂੰਗਾ ਤਾਂ ਕਰੂੰਗਾ ਕਿੱਦਾਂ, ਹੈ ਨਾ, ਕਿੱਦਾਂ ਮੈਂ ਇੰਨਾ ਪੈਸਾ ਲਾਊਂਗਾ ਜਾਂ ਲਾਊਂਗਾ, ਹੈ ਨਾ। ਹੁਣ ਇਹਦੇ 'ਚ ਸਾਡਾ ਇੱਕੋ ਹੀ ਜਿਹੜਾ ਗਲਤ ਖਰਚਾ ਹੋਇਆ, ਸਾਨੂੰ ਲੱਗਦਾ ਵੀ ਆਹ ਜਿਹੜੀ ਸਟੈਂਡਿੰਗ ਰੋਟੀ ਇਹਦਾ ਜਿਹੜਾ ਖਰਚ ਹੋਇਆ ਇਹ ਵੀ ਸਾਡਾ ਬਚ ਸਕਦਾ ਆ, ਅਤੇ ਨਾਲੇ ਸੰਗਤ ਲੰਗਰ ਸੌਖਾ ਛਕ ਲੈਂਦੀ ਥੱਲੇ ਬਹਿ ਕੇ, ਹੈ ਨਾ। ਕਿਉਂਕਿ ਪਲੇਟ ਫੜੇ ਜਾਂ ਰੋਟੀ ਖਾਵੇ ਜਾਂ ਚੌਲ ਖਾਵੇ ਜਾਂ ਕੀ ਖਾਵੇ, ਬੰਦਾ ਪਜਲ ਹੋ ਜਾਂਦਾ। ਜੇ ਇਹੀ ਆਪਾਂ ਇਹ ਵੀ ਥੱਲੇ ਕਰਾਂਗੇ ਅਗਲੇ ਵਿਆਹ ਦੇ ਵਿੱਚ ਤਾਂ ਜ਼ਿਆਦਾ ਵਧੀਆ ਹੋਊਗਾ। ਬਾਕੀ ਕਮੈਂਟ 'ਚ ਤੁਸੀਂ ਆਪਣੇ ਵਿਚਾਰ ਦੱਸਣੇ ਆ ਵੀ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਵਿਆਹ ਕੀਤਾ ਆ ਬਿਨਾਂ ਲੈਣ ਦੇਣ ਤੋਂ, ਕੋਈ ਇੱਦਾਂ ਦਾ ਸਿਸਟਮ ਨਹੀਂ, ਕਿੰਝ ਲੱਗਾ ਅਤੇ ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ, ਹੈ ਨਾ। ਜੇਕਰ ਆਪਾਂ ਇੰਝ ਵਿਆਹ ਕਰੀਏ ਤਾਂ ਬਹੁਤ ਘੱਟ ਖਰਚੇ ਦੇ ਵਿੱਚ ਵਿਆਹ ਹੋ ਸਕਦੇ, ਕੋਈ ਲੈਣ ਦੇਣ ਨਾ ਗਲਤ ਹੋਵੇ, ਹੈ ਨਾ। ਅਸੀਂ ਪੁਰਾਣੇ ਰੀਤੀ ਰਿਵਾਜ਼ਾਂ 'ਚ ਫਸੇ ਹੋਏ ਹਾਂ, ਜੇ ਦੇਣਾ ਆ, ਜੇ ਲੈਣਾ, ਉਹ ਇੱਦਾਂ ਉੱਦਾਂ ਪੁੱਠੇ ਦੀਆਂ ਨੀਤੀਆਂ ਬਣਾਈਆਂ, ਉਹਦੇ ਕਰਕੇ ਵਿਆਹ ਕਰਨੇ ਔਖੇ। ਬਾਕੀ ਲਾਵਾਂ ਵੀ ਜਿਹੜੀਆਂ ਉਹ ਸਰੋਪਿਆਂ ਦੇ ਨਾਲ ਹੀ ਕੀਤੀਆਂ ਗਈਆਂ, ਹੈ ਨਾ। ਤੁਸੀਂ ਦੱਸਿਓ ਕਮੈਂਟ 'ਚ ਆਪਣੇ ਵਿਚਾਰ ਵੀ ਭਾਈ ਕਿਵੇਂ ਲੱਗਾ ਤੁਹਾਨੂੰ ਇਹ ਸਾਰਾ ਵਿਆਹ, ਹੈ ਨਾ। ਦੱਸਿਓ ਜ਼ਰੂਰ, ਤਾਂ ਜੋ ਆਪਾਂ ਨੂੰ ਵੀ ਪਤਾ ਲੱਗ ਸਕੇ ਆਪਾਂ ਸਹੀ ਕਰ ਰਹੇ ਜਾਂ ਗਲਤ ਕਰ ਰਹੇ।
ਇੱਧਰ ਦੇਖਿਓ। ਤੁਸੀਂ ਉਧਰ ਕਰ ਲਓ ਮਾੜੀ ਕੁਰਸੀ, ਕੁਰਸੀ ਔਨ ਕਰ ਲਓ। ਐਨ ਦੇਖਿਓ ਜੀ।
ਆਂਟੀ, ਆਂਟੀ। ਬੀਬੀ, ਮਾੜੀ ਕੁਰਸੀ ਉੱਥੇ ਕਰ ਲਓ।
ਇੱਧਰ ਠੀਕ ਆ। ਤੂੰ ਮੈਂ ਇੱਥੇ ਬੀਬੀ ਜੀ। ਇੱਧਰ ਲਾ ਲਾ। ਇਹ ਰੱਖ ਭੂਆ ਹੈ।
ਜੀ ਦੇਖਿਓ ਇਹਨੂੰ ਮਾੜਾ ਜਿਹਾ। ਦੀਦੀ, ਦੀਦੀ। ਹੈਲੋ ਉਸਤਾਦ। ਦੀਦੀ, ਐਨੂੰ ਦੇਖਿਓ ਇੱਕ ਮਿੰਟ। ਤੁਸੀਂ ਨਾਲ ਹੋਇਓ। ਤੁਸੀਂ ਨਾਲ ਹੋ ਕੇ ਬੈਠੇ ਮਾੜਾ ਜਿਹਾ। ਤੁਸੀਂ ਨਾਲ ਹੋ ਕੇ ਬੈਠੋ। ਇੱਧਰ ਹੋ ਕੇ ਬੈਠੋ, ਇੱਧਰ ਧੁੱਪ ਆਉਂਦੀ। ਥੋੜ੍ਹਾ ਐਨ ਘੁੰਮੋ ਇੱਧਰ ਨੂੰ। ਉਹ ਪਿੱਛੋਂ ਲਾਈਟ ਆਉਂਦੀ, ਇੱਧਰ ਨੂੰ ਘੁੰਮੀ ਮਾੜਾ। ਤੁਸੀਂ ਇੱਧਰ ਆਇਓ, ਇੱਥੇ ਆਇਓ, ਧਿਆਨ ਨਾਲ। ਦੇਖਿਓ ਇਹਨੂੰ। ਦੀਦੀ, ਇੱਧਰ ਦੇਖਿਓ। ਇੱਧਰ ਦੇਖਿਓ ਇਹਨੂੰ। ਇੱਧਰ ਦੇਖਿਓ ਦੀਦੀ। ਆਂਟੀ ਜੀ, ਇੱਧਰ ਦੇਖਿਓ। ਆਂਟੀ, ਦੇਖਿਓ ਇੱਧਰ ਤੁਸੀਂ। ਅੰਕਲ ਜੀ, ਅੰਕਲ ਜੀ, ਇੱਧਰ ਦੇਖਿਓ। ਇੱਧਰ ਦੇਖਿਓ ਮਾੜੇ, ਇਕੱਠੇ ਹੋਏ। ਇਕੱਠੇ ਹੋਏ ਨਾਲ, ਇਕੱਠੇ ਮਾੜੇ ਤੋਂ। ਆਂਟੀ, ਇੱਧਰ ਦੇਖਿਓ। ਇੱਧਰ ਦੇਖਿਓ। ਇੱਧਰ ਦੇਖਿਓ। ਦੇਖਿਓ ਸਾਰੇ। ਬੁਲਾਇਓ ਉਹਨਾਂ ਨੂੰ। ਦੇਖਿਓ ਜੀ ਇੱਧਰ। ਆਂਟੀ, ਤੁਸੀਂ ਵੀ ਦੇਖਿਓ।
ਅੰਕਲ ਜੀ, ਇੱਧਰ ਦੇਖਿਓ ਮਾੜਾ ਜੀ। ਅੰਕਲ ਜੀ, ਅੰਕਲ ਜੀ, ਆ ਦੇਖਿਓ ਮਾੜਾ ਜਿਹਾ, ਦੇਖਿਓ ਮਾੜਾ ਜੀ। ਠੀਕ ਹੈ ਜੀ। ਆ ਦੇਖਿਓ ਜੀ ਇੱਧਰ, ਇੱਕ ਮਿੰਟ ਜੀ। ਦੇਖਿਓ ਜੀ ਇੱਧਰ। ਤੁਹਾਡੀ ਤਾਂ ਖਾਸ ਖਿੱਚਣੀ। ਮਾਸੀ, ਇੱਧਰ ਦੇਖਿਓ ਜੀ। ਮਾਸੀ, ਮਾਸੀ, ਇੱਧਰ, ਇੱਧਰ ਘੁਮਾ ਲਓ ਕੁਰਸੀ ਹੁਣ। ਹਾਂਜੀ। ਇਹ ਰਾਤ ਨੂੰ ਬਣਾ ਕੇ ਪੈਨ ਡਰਾਈਵ ਸਿੱਟ ਕੇ ਨਾ, ਗਾਣਾ ਗੁਣਾ ਲਾ ਕੇ। ਇੱਕ ਮਿੰਟ ਜੀ। ਓਕੇ ਜੀ। ਹੋਰ ਇੱਕ ਵੀਡੀਓ ਬਣਦੀ ਨਾਲ ਨਾਲ। ਭਾਈ ਦੇਖੀ ਇਹਨੂੰ। ਆ ਦੇ ਭਾਈ, ਦੇਖੀ ਇਹਨੂੰ। ਅੰਕਲ, ਦੇਖਿਓ ਇਹਨੂੰ ਜੀ। ਅੰਕਲ ਜੀ, ਭਾਈ ਮੈਂ ਅੰਕਲ ਜੀ। ਬਸ ਸਹੀ ਹੈ ਜੀ। ਇੱਧਰ ਦੇਖਿਓ ਜੀ। ਅੰਕਲ, ਦੇਖਿਓ ਜੀ। ਕੁੜੀ, ਇੱਧਰ ਦੇਖੀ। ਓਕੇ ਜੀ। ਭਾਈ ਇਕੱਠੇ ਖੜੇ ਹੋਇਓ। ਭਾਈ ਇਕੱਠੇ ਖੜੇ ਹੋਇਓ। ਇਕੱਠੇ ਖੜੇ ਹੋਇਓ। ਇਕੱਠੇ ਖੜੇ ਹੋਇਓ। ਭਾਈ ਇੱਧਰ ਦੇਖੀ ਮੇਰਾ ਭਾਜੀ, ਇੱਕ ਮਿੰਟ। ਸਨੈਪ ਭਾਜੀ ਬਾਅਦ ਚ ਬਣਾ ਲਈ। ਭਾਈ ਇੱਧਰ ਦੇਖੀ। ਓਕੇ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਨਾ ਨਾ, ਫੋਟੋਆਂ ਖਿੱਚਣ ਜਾਂਦੀਆਂ।
ਅੱਛਾ, ਕੀ ਕੀ ਕਰ ਰਹੇ ਹੋ ਵੀਰ ਜੀ? ਵੀਡੀਓ ਬਣਾ ਰਹੇ ਜੇ?
ਵੀਡੀਓ ਬਣਾ ਰਹੇ।
ਹਾਂਜੀ, ਤੇ ਅਗਲੀ ਜਿਹੜਾ ਹੁਣ ਬਾਬਾ ਨਾਨਕ ਮਿਹਰ ਕਰੇ, ਜਿਹੜਾ ਆਪਾਂ ਕਿਸੇ ਵੀ ਲੜਕੀ ਦੀ ਮੈਰਿਜ ਕਰਾਂਗੇ, ਉਹਦੇ 'ਚ ਆਪਾਂ ਲੰਗਰ ਵੀ ਥੱਲੇ ਵਰਤਾਵਾਂਗੇ।
ਓਕੇ ਜੀ।
ਮਤਲਬ ਕਿ ਐਨ ਆਰਾਮ ਨਾਲ ਥੱਲੇ ਬਹਿ ਕੇ ਲੋਕੀ ਲੰਗਰ ਛਕ ਸਕਣ।
ਹਾਂਜੀ।
ਅਗਲੇ ਵਿਆਹ ਦੇ ਵਿੱਚ ਇਹ ਬਿਰਧੀ ਕੀਤੀ ਜਾਊਗੀ। ਤੇ ਇੱਧਰ ਦੇਖੋ, ਇੱਧਰ ਮਾਰੋ ਮਾਰੋ ਕੈਮਰਾ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕੀ ਕਰ ਰਹੇ ਨੇ। ਜੌਬ ਇਹਦੀ ਆ।
ਭਾਈ ਇੱਧਰ ਖੜਾ ਹੋਈ ਮਾੜਾ, ਭਾਈ ਖੜਾ ਹੋ ਜਾਈ, ਭਾਈ ਖੜਾ ਹੋਈ ਯਾਰ।
ਕਰਾ ਲਓ, ਕਰਾ ਲਓ ਭਾਈ, ਨਾਲ ਹੋ ਕੇ ਯਾਰ, ਕਰਾ ਲਓ।
ਭਾਈ ਇੱਧਰ ਖੜੇ ਹੋ, ਇੱਧਰ ਮਾੜੇ ਆ, ਇੱਧਰ ਛੰਨ ਪਈ ਲਾਈਟ ਪੈਂਦੀ ਇੱਧਰ।
ਨਹੀਂ ਹੋਣਾ ਚਾਹੀਦਾ।
ਭਾਈ ਥੋੜਾ ਕਲੋਜ਼ ਹੋਏ ਭਾਈ, ਕਲੋਜ਼।
ਮਾਰ ਕੈਮਰਾ।
ਇੱਕ ਮਿੰਟ ਭਾਈ, ਭਾਈ ਖਿੱਚ ਤਾਂ ਲੈਣ ਦੋ।
ਅੱਛਾ, ਫੋਟੋ ਵੀ ਪਿੱਛੇ ਖਿੱਚ।
ਆਹੋ।
ਇਹ ਕਿੱਦਾਂ ਖਿੱਚ ਹੁੰਦੀ, ਸਾਨੂੰ ਵੀ ਦੱਸ ਯਾਰ।
ਓਕੇ ਭਾਜੀ।
ਅੱਛਾ, ਇਹ ਵੀਡੀਓ ਚੱਲਦੀ ਜੀ ਖਿੱਚ ਹੋ ਜਾਂਦੀ ਆ।
ਹੋਰ ਕੀ, ਉਹ ਤਾਂ ਤੁਸੀਂ ਆਈਫੋਨ ਰੱਖਿਆ।
ਧਿਆਨ ਰੱਖਦਾ ਯਾਰ, ਸਾਨੂੰ ਪਤਾ ਹੀ ਨਹੀਂ।
ਆਂਟੀ ਇੱਧਰ ਦੇਖਿਓ ਮਾੜੇ। ਆ ਕਲੋਜ਼ ਹੋਏ ਥੋੜਾ ਕਲੋਜ਼। ਇੱਧਰ ਆਇਓ ਥੋੜਾ, ਇੱਧਰ ਸ਼ਾਨ ਲਾਈਟ ਪੈਂਦੀ ਥੋੜੀ। ਇੱਕ ਮਿੰਟ ਮਾਸੀ, ਓਕੇ ਆ। ਸਾਈਡ ਤੇ ਆ, ਥੋੜਾ ਕਲੋਜ਼ ਹੈ। ਘੁੰਮੋ ਇੱਧਰ ਨੂੰ, ਫੇਸ ਕਰਿਓ। ਆ ਕਲੋਜ਼ ਕਲੋਜ਼ ਹੋ ਥੋੜਾ। ਦੇਖਿਓ ਇੱਧਰ ਆ, ਮਾੜਾ ਸਾਈਡ ਤੇ ਕਰੋ, ਫੇਸ ਢੱਕ ਹੁੰਦਾ ਨਾ। ਇੱਕ ਮਿੰਟ। ਆਂਟੀ ਖੜੇ ਹੋ ਮਾੜੇ ਜਿਹੇ ਨਾਲ। ਆਂਟੀ, ਆਂਟੀ ਜੀ, ਆ ਮਾੜੇ ਕਿਹਾ ਇਹਨਾਂ ਨੂੰ। ਆਂਟੀ ਜੀ, ਇਹਨਾਂ ਨੂੰ ਕਿਹਾ। ਆਂਟੀ ਖੜੇ ਹੋਏ ਇਕੱਠੇ, ਐਨ ਦੇਖਿਓ ਮਾੜੇ।
ਇੱਕ ਮਿੰਟ ਜੀ, ਦੇਖਿਓ। ਹਾਂਜੀ ਅੰਕਲ ਜੀ। ਹਾਂਜੀ, ਹਾਂਜੀ। ਮੈਂ ਵੀਡੀਓ ਬਣਾਉਣਾ ਜੀ। ਨਹੀਂ, ਇੱਕ ਬੈਠੇ, ਬੈਠੇ, ਬੈਠੇ ਮਾੜਾ ਜੀ। ਮੈਂ ਭੇਜਦਾ ਕਿਸੇ ਕੋਈ। ਕਿੱਥੇ ਭੇਜ? ਦੇਖਿਓ ਜੀ। ਆਂਟੀ, ਤੁਸੀਂ ਵੀ ਦੇਖਿਓ ਇੱਧਰ। ਆਂਟੀ, ਤੁਸੀਂ ਵੀ ਦੇਖਿਓ। ਸਾਰੇ ਦੇਖਿਓ ਇੱਧਰ। ਦੇਖਿਓ ਜੀ। ਆਂਟੀ, ਆ ਮਾੜਾ ਖੜੇ ਹੋ, ਕਲੋਜ਼ ਹੋ ਗਏ। ਉਧਰ ਰਾਈਟ ਸਾਈਡ ਖੜੇ ਹੋ। ਆ ਕਲੋਜ਼ ਹੋ ਇੱਧਰ। ਥੋੜਾ ਇੱਧਰ ਦੇਖਿਓ, ਸਮਾਈਲ ਕਰਿਓ। ਓਕੇ ਜੀ। ਦੀਦੀ, ਥੋੜਾ ਕਲੋਜ਼ ਹੋ ਕੇ ਬੈਠੇ ਹੋ ਮਾੜਾ। ਥੋੜਾ ਫੇਸ ਵੀ ਕਲੋਜ਼ ਕਰ ਲਿਓ ਤੁਸੀਂ ਦੋਨੇ। ਆਪਾਂ ਜੀ ਸਾਈਡ ਤੇ ਮਾੜਾ ਜਿਹਾ। ਇੱਧਰ ਦੇਖੀਏ ਉਸਤਾਦ। ਅੱਗੇ ਖੜੇ ਹੋਏ, ਸਾਰੇ ਇਕੱਠੇ ਖੜੇ ਹੋਏ ਮਾੜੇ। ਖੜੇ ਹੋਏ, ਇਕੱਠੇ ਖੜੇ ਹੋਏ। ਅੱਗੇ ਤੁਸੀਂ ਵੀ ਖੜੇ ਹੋਏ, ਖੜੇ ਹੋਏ ਮਾੜੇ। ਦੇਖਣ ਲੱਗੇ। ਇੱਕ ਮਿੰਟ। ਸਾਰੇ ਜਣੇ ਇੱਧਰ ਦੇਖਿਓ ਜੀ। ਅੰਕਲ ਜੀ, ਆ ਬੁਲਾਇਓ ਇੱਧਰ ਮਾੜਾ, ਇੱਧਰ ਦੇਖੋ ਮਾੜਾ, ਕਲੋਜ਼ ਹੋਇਓ। ਓਕੇ ਜੀ। ਆਂਟੀ, ਮਾੜਾ ਬੈਠੇ ਹੋ, ਕਲੋਜ਼ ਹੋ ਕੇ, ਕਲੋਜ਼ ਹੋ ਕੇ ਬੈਠੇ ਹੋ ਮਾੜਾ। ਕਲੋਜ਼, ਕਲੋਜ਼, ਲਾਗੇ ਹੋ ਕੇ ਬੈਠੇ ਹੋ, ਲਾਗੇ ਹੋ ਕੇ। ਠੀਕ ਹੈ ਜੀ। ਲੰਗਰ ਖਾ ਰਹੇ ਦੇਖੋ ਜੀ।
ਦੇਖਿਓ ਉਸਤਾਦ ਜੀ, ਦੇਖੀ ਮੇਰਾ ਭਾਜੀ ਜੁੱਧ ਜੁੱਧ ਭਾਈ ਦੇਖਿਓ। ਇੰਦੂ ਦੇਖ ਯਾਰ। ਓਕੇ। ਨਹੀਂ ਨਹੀਂ, ਉਹ ਮਾੜਾ ਪ੍ਰੀਤ ਦੇ ਡੈਡੀ ਵਾਸਤੇ ਰੋਟੀ ਲੈ ਕੇ ਆਈ। ਓਕੇ। ਆ ਭਾਈ ਖੜੇ ਹੋਏ ਸਾਰੇ, ਲਾਗੇ ਖੜੇ ਹੋਏ ਸਾਰੇ, ਲਾਗੇ ਖੜੇ ਹੋਏ। ਆ ਕਲੋਜ਼ ਹੋਇਓ ਥੋੜਾ, ਇੱਧਰ ਵੀ ਕਲੋਜ਼ ਹੋਇਓ। ਇੱਕ ਮਿੰਟ, ਇੱਕ ਮਿੰਟ ਜੀ। ਓਕੇ ਜੀ। You dot. ਉਹ ਦੇਖਿਓ ਯਾਰ ਮਾੜੇ। ਹਾਈ ਆ ਵੀਡੀਓ ਬਣ ਗਈ ਇਦਾਂ ਦਾ। ਆਈ ਤਾਂ ਦੇਖਿਓ। ਓਕੇ।
ਸਾ ਇਦਾਂ ਦੇਖ ਓਏ, ਮੜਾ ਹੁਣ ਹੋਇਆ ਸਾਲਾ ਵੀਡੀਓ ਬਣਦੀ। ਹਾਂ।
ਬੰਦ ਕਰ ਦੇ।